ਆਸਾੜ ਤਪੰਦਾ ਤਿਸ ਲਗੈ, ਹਰ ਨਾਹ ਨਾ ਜਿਨਾ ਪਾਸ, ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਧੀ ਆਸ। ਆਸਾੜ ਮਹੀਨੇ ਦਾ ਨਾਮ ਹੈ, ਜਿਹਨੂੰ ਆਪਾਂ ਹਾੜ ਦਾ ਮਹੀਨਾ ਵੀ ਆਖਦੇ ਹਾਂ ਦੇਸੀ ਭਾਸ਼ਾ ਵਿੱਚ। ਇਹ ਆਪਾਂ ਸਾਰੇ ਭਲੀ ਭਾਂਤ ਜਾਣਦੇ ਹਾਂ, ਇਹ ਮਹੀਨਾ ਅੱਤ ਦਾ ਤਪਸ ਵਾਲਾ ਹੈ, ਗਰਮੀ ਵਾਲਾ ਹੈ। ਸੂਰਜ ਦੀਆਂ ਕਿਰਨਾਂ ਧਰਤੀ ਤੇ ਪੈਂਦੀਆਂ ਨੇ ਤੇ ਧਰਤੀ ਤਪਦੀ ਹੈ। ਇਹ ਤਾਂ ਬਾਹਰੀ ਤਪਸ ਦੀ ਗੱਲ ਹੈ। ਜੋ ਬਾਹਰੀ ਤਪਸ ਹੈ, ਜਿਹਦੇ ਨਾਲ ਧਰਤੀ ਤਪਦੀ ਹੈ, ਮਨੁੱਖ ਦਾ ਤਨ ਤਪਦਾ ਹੈ। ਪਰ ਇਸ ਤਪਸ ਤੋਂ ਬਚਣ ਵਾਸਤੇ ਸਾਡੇ ਕੋਲ ਅੱਜ ਬਹੁਤ ਸਾਧਨ ਨੇ, ਪੱਖੇ ਨੇ, ਕੂਲਰ ਨੇ, ਏਸੀ ਨੇ। ਇਹਨਾਂ 'ਚ ਬਹਿ ਕੇ ਆਪਾਂ ਇਸ ਤਪਸ ਤੋਂ ਬਚ ਸਕਦੇ ਹਾਂ। ਪਰ ਗੁਰੂ ਸਾਹਿਬ ਆਖਦੇ ਨੇ, ਇੱਕ ਜਿਹੜੀ ਤਪਸ ਹੈ ਵਿਕਾਰਾਂ ਦੀ ਜੋ ਸਾਡੇ ਹਿਰਦੇ ਵਿੱਚ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਦਵੈਸ ਭਾਵਨਾ, ਇਹ ਜਿਹੜੀ ਅੰਦਰਲੀ ਤਪਸ ਹੈ, ਗੁਰੂ ਸਾਹਿਬ ਆਖਦੇ ਨੇ ਜੇਕਰ ਮਨੁੱਖ ਅੰਦਰੋਂ ਤਪ ਰਿਹਾ ਹੋਵੇ, ਈਰਖਾ ਵਿੱਚ, ਦਵੈਸ ਭਾਵਨਾ ਵਿੱਚ, ਵਿਕਾਰਾਂ ਵਿੱਚ, ਇਹੋ ਜਿਹੇ ਮਨੁੱਖ ਨੂੰ ਭਾਵੇਂ ਆਪਾਂ ਅੱਤ ਦੀ ਠੰਡੀ ਜਗ੍ਹਾ ਤੇ ਬਿਠਾ ਦਈਏ, ਏਸੀ ਵਾਲੇ ਕਮਰੇ 'ਚ ਬਿਠਾ ਦਈਏ, ਉਹਦੀ ਬਾਹਰੀ ਤਪਸ ਤਾਂ ਮੁੱਕ ਸਕਦੀ ਹੈ ਜੋ ਤਨ ਤਪ ਰਿਹਾ ਹੈ, ਪਰ ਹਿਰਦੇ ਦੀ ਜਿਹੜੀ ਤਪਸ ਹੈ ਉਹ ਮੁੱਕਣ ਵਾਲੀ ਨਹੀਂ। ਹੁਣ ਗੁਰੂ ਸਾਹਿਬ ਨੂੰ ਪੁੱਛੀਏ ਵੀ ਜਿਹੜੀ ਬਾਹਰੀ ਤਪਸ ਹੈ ਉਹਦੇ ਤੋਂ ਬਚਣ ਵਾਸਤੇ ਸਾਡੇ ਕੋਲ ਸਾਧਨ ਨੇ, ਪਰ ਜਿਹੜਾ ਸਾਡਾ ਹਿਰਦਾ ਤਪਦਾ ਹੈ ਉਹਦੇ ਤੋਂ ਕਿਵੇਂ ਬਚਾਂਗੇ? ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਚੰਦਨ ਚੰਦਨਾ ਸਰਦ ਰੁੱਤ, ਚੰਦਨ ਨੂੰ ਠੰਡਾ ਮੰਨਿਆ ਗਿਆ, ਤਾਂ ਹੀ ਉਹ ਚੰਦਨ ਦਾ ਟਿੱਕਾ ਹਿੰਦੂ ਵੀਰ ਮੱਥੇ ਤੇ ਲਾਉਂਦੇ ਨੇ ਵੀ ਠੰਡਕ ਮਿਲੇ। ਗੁਰੂ ਸਾਹਿਬ ਆਖਦੇ ਤੂੰ ਬਾਹਰੇ ਆਪਣੇ ਮੱਥੇ ਤੇ ਭਾਵੇਂ ਚੰਦਨ ਦਾ ਟਿੱਕਾ ਲਾ, ਚਾਨਣ ਦੀ ਚਾਨਣੀ ਨੂੰ ਠੰਡਾ ਮੰਨਿਆ, ਚੰਦਨ ਚੰਦਨਾ ਸਰਦ ਰੁੱਤ, ਸਰਦੀ ਦੀ ਰੁੱਤ ਹੋਵੇ, ਸਰਦੀ ਰੁੱਤ ਠੰਡੀ ਹੈ। ਗੁਰੂ ਸਾਹਿਬ ਆਖਦੇ ਨੇ ਇੰਨੀ ਠੰਡਕ ਹੁੰਦਿਆਂ ਵੀ ਭਾਈ ਤੇਰਾ ਹਿਰਦਾ ਜਿਹੜਾ ਠੰਡਾ ਹੋਣ ਵਾਲਾ ਨਹੀਂ, ਇਹ ਠੰਡਾ ਤਾਂ ਹੋਵੇਗਾ, ਸੀਤਲ ਥੀਵੈ ਨਾਨਕਾ, ਸੀਤਲ ਤਾਂ ਹੋਵੇਗਾ ਜਪੰਦੜੋ ਹਰ ਨਾਮ, ਜਦੋਂ ਆਪਣੀ ਰਸਨਾ ਤੋਂ ਤੂੰ ਵਾਹਿਗੁਰੂ ਦਾ ਭਾਈ ਨਾਮ ਜਪੇਗਾ, ਸੁਆਸ ਸੁਆਸ ਪਰਮਾਤਮਾ ਦੀ ਬੰਦਗੀ ਕਰੇਗਾ, ਇਬਾਦਤ ਕਰੇਗਾ ਭਾਈ, ਫੇਰ ਜੋ ਵਿਕਾਰਾਂ ਦੀ ਤਪਸ ਹੈ, ਜੋ ਹਿਰਦਾ ਤਪ ਰਿਹਾ ਹੈ, ਇਹਦੇ ਤੋਂ ਭਾਈ ਤੈਨੂੰ ਠੰਡਕ ਮਿਲੇਗੀ। ਅੱਗੇ ਗੁਰੂ ਸਾਹਿਬ ਆਖਦੇ ਨੇ ਜਗ ਜੀਵਨ ਪੁਰਖ ਤਿਆਗ ਹੈ। ਜਗ ਜੀਵਨ ਤੋਂ ਭਾਵ ਹੈ ਜਗਤ ਨੂੰ ਜੀਵਨ ਦੇਣ ਵਾਲਾ ਪਰਿਪੂਰਨ ਪਰਮਾਤਮਾ, ਜਿਹਨੇ ਸਮੁੱਚੇ ਸੰਸਾਰ ਨੂੰ ਸਿਰਜਿਆ, ਜੀਵਾਂ ਨੂੰ ਬਣਾਇਆ। ਜਿਹੜਾ ਮਨੁੱਖ ਪਰਿਪੂਰਨ ਪਰਮਾਤਮਾ ਦਾ ਆਸਰਾ ਛੱਡ ਕੇ ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਧੀ ਆਸ, ਮਾਨਸ ਤੋਂ ਭਾਵ ਹੈ ਮਨੁੱਖ। ਇਹ ਸਾਡੇ ਕਹਿ ਸਕਦੇ ਹਾਂ ਸਾਡੇ ਹਾਲਾਤ ਨੇ। ਕਿਸ ਨੂੰ ਆਪਣੇ ਰਿਸ਼ਤੇਦਾਰ ਤੇ ਮਾਣ ਹੁੰਦਾ ਹੈ ਮੇਰਾ ਰਿਸ਼ਤੇਦਾਰ ਔਖੇ ਵੇਲੇ ਮੇਰੀ ਮਦਦ ਕਰੇਗਾ, ਜਾਂ ਉੱਚੇ ਅਹੁਦੇ ਤੇ ਕਾਬਜ਼ ਹੈ, ਮੇਰੀ ਸਹਾਇਤਾ ਕਰੇਗਾ। ਕਿਸੇ ਨੂੰ ਆਪਣੇ ਭੈਣ ਤੇ, ਕਿਸੇ ਨੂੰ ਆਪਣੇ ਭਰਾ ਤੇ। ਗੁਰੂ ਸਾਹਿਬ ਆਖਦੇ ਨੇ ਇਹ ਜਿਹੜੀਆਂ ਉਮੀਦਾਂ ਨੇ ਮਨੁੱਖਾਂ ਤੇ ਜੋ ਤੂੰ ਭਾਈ ਰੱਖ ਕੇ ਬੈਠਾ ਹੈ, ਰਿਸ਼ਤੇਦਾਰਾਂ ਤੇ, ਮਿੱਤਰਾਂ ਦੋਸਤਾਂ ਤੇ, ਇਹ ਟੁੱਟਣ ਵਾਲੀਆਂ ਨੇ। ਜਦੋਂ ਇਹ ਉਮੀਦਾਂ ਟੁੱਟਦੀਆਂ ਨੇ, ਜਦੋਂ ਕਿਸੇ ਤੇ ਬਹੁਤ ਭਰੋਸਾ ਹੋਵੇ ਵੀ ਔਖੇ ਵੇਲੇ ਕੰਮ ਆਵੇਗਾ, ਉਹ ਜਦੋਂ ਕੰਮ ਨਾ ਕਰੇ ਫਿਰ ਬੜਾ ਦੁੱਖ ਲੱਗਦਾ ਹੈ। ਗੁਰੂ ਸਾਹਿਬ ਆਖਦੇ ਨੇ ਕਿਸੇ ਮਨੁੱਖ ਤੇ ਉਮੀਦ ਨਾ ਰੱਖ, ਕਿਸੇ ਰਿਸ਼ਤੇਦਾਰ ਤੇ ਉਮੀਦ ਨਾ ਰੱਖ, ਕਿਸੇ ਭੈਣ ਭਰਾ ਤੇ ਉਮੀਦ ਨਾ ਰੱਖ। ਉਮੀਦ ਰੱਖਣੀ ਹੈ, ਭਰੋਸਾ ਰੱਖਣਾ ਹੈ ਪਰਮਾਤਮਾ ਤੇ ਰੱਖ। ਜਿਹੜਾ ਮਨੁੱਖ ਜਗ ਜੀਵਨ ਪੁਰਖ ਤਿਆਗ ਕੇ, ਪਰਮਾਤਮਾ ਦਾ ਤਿਆਗ ਕਰਕੇ, ਪਰਮਾਤਮਾ ਦਾ ਆਸਰਾ ਛੱਡ ਕੇ ਕਿਸੇ ਮਨੁੱਖ ਤੇ ਆਸ ਰੱਖਦਾ ਹੈ, ਗੁਰੂ ਸਾਹਿਬ ਆਖਦੇ ਨੇ ਖੱਜਲ ਖੁਆਰ ਹੁੰਦਾ ਹੈ। ਅੱਗੇ ਕਿਰਪਾ ਕਰ ਰਹੇ ਨੇ, ਰੈਣ ਵਿਹਾਣੀ ਪਛਤਾਣੀ ਉਠ ਚੱਲੀ ਗਈ ਨਿਰਾਸ। ਗੁਰੂ ਸਾਹਿਬ ਨੇ ਤੇ ਸਾਨੂੰ ਸਮਝਾ ਦਿੱਤਾ ਵੀ ਜਿਹੜਾ ਮਨੁੱਖ ਪਰਿਪੂਰਨ ਪਰਮਾਤਮਾ ਦਾ ਆਸਰਾ ਛੱਡ ਦਿੰਦਾ, ਕਿਸੇ ਮਨੁੱਖ ਤੇ ਆਸ ਰੱਖਦਾ, ਖੱਜਲ ਖੁਆਰ ਤਾਂ ਹੁੰਦਾ ਹੀ, ਉਹਦੇ ਹਾਲਾਤ ਕੈਸੇ ਬਣਦੇ ਨੇ। ਦੂਏ ਭਾਏ ਵਗੂਚੀਐ ਗਲ ਪਈ ਇਸ ਜਮ ਕੀ ਫਾਸ। ਇੱਕ ਪਰਮਾਤਮਾ ਦੇ ਪਿਆਰ ਨੂੰ ਛੱਡ ਕੇ ਦੂਏ ਭਾ ਤੋਂ ਭਾਵ ਹੈ ਕਿਸੇ ਦੂਜੇ ਪਾਸੇ ਉਮੀਦ ਲਾ ਕੇ ਇੱਥੇ ਵੀ ਮੱਥਾ ਟੇਕ ਲਿਆ, ਹੋਰ ਕਿਤੇ ਜਾ ਕੇ ਵੀ ਨੱਕ ਰਗੜ ਲਿਆ। ਜਦੋਂ ਇੱਕ ਤੋਂ ਭਰੋਸਾ ਟੁੱਟ ਜਾਂਦਾ ਹੈ, ਦੋ ਭਾਵ 'ਚ ਆਪਾਂ ਪੈ ਜਾਂਦੇ ਆ। ਦੋਏ ਭਾਏ ਵਗੂਚੀਐ, ਵਗੂਚੀਐ ਤੋਂ ਭਾਵ ਹੈ ਖੁਆਰ ਹੋਣਾ। ਫਿਰ ਮਨੁੱਖ ਖੁਆਰ ਹੁੰਦਾ, ਧੱਕੇ ਖਾਂਦਾ ਹੈ। ਗਲ ਪਈ ਇਸ ਜਮ ਕੀ ਫਾਸ, ਸੰਸਾਰ ਤੇ ਰਹਿੰਦਿਆਂ ਤਾਂ ਦੁੱਖ ਭੋਗਦਾ ਹੀ ਹੈ। ਗੁਰੂ ਸਾਹਿਬ ਆਖਦੇ ਨੇ ਜਦੋਂ ਅਗਾਂਹ ਜਾਂਦਾ ਹੈ, ਜਮਾਂ ਦੀ ਫਾਹੀ ਉਹਦੇ ਗਲ ਵਿੱਚ ਪੈਂਦੀ ਹੈ, ਜਮਾਂ ਦੀ ਮਾਰ ਸਹੇੜਦਾ ਹੈ, ਜਿਹੜਾ ਪਰਮਾਤਮਾ ਦਾ ਆਸਰਾ ਛੱਡ ਦਿੰਦਾ ਹੈ। ਅੱਗੇ ਕਿਰਪਾ ਕਰ ਰਹੇ ਨੇ, ਜੇਹਾ ਬੀਜੈ ਸੋ ਲੁਣੈ ਮੱਥੇ ਜੋ ਲਿਖਿਆ। ਵੀ ਇਹ ਨਿਯਮ ਹੈ ਪਰਮਾਤਮਾ ਦਾ, ਮਨੁੱਖ ਜਿਹੋ ਜਿਹੇ ਕਰਮ ਕਰਦਾ ਹੈ ਉਸ ਤਰ੍ਹਾਂ ਦੇ ਲੇਖ ਪਰਮਾਤਮਾ ਉਹਦੇ ਮੱਥੇ ਤੇ ਉਕਰ ਦਿੰਦਾ ਹੈ। ਚੰਗੇ ਕਰਮ ਕਰਾਂਗੇ, ਚੰਗੇ ਲੇਖ ਪਰਮਾਤਮਾ ਸਾਡੇ ਮੱਥੇ ਤੇ ਲਿਖ ਦਿੰਦਾ ਹੈ। ਜੋ ਪੁਰਬਲਾ ਜਨਮ ਹੈ, ਜਿਹੋ ਜਿਹੇ ਅਸੀਂ ਕਰਮ ਕਰਕੇ ਆਏ ਹਾਂ, ਉਹੋ ਜਿਹੇ ਲੇਖ ਸਾਡੇ ਮੱਥੇ ਤੇ ਪਰਮਾਤਮਾ ਨੇ ਲਿਖ ਕੇ ਸਾਨੂੰ ਭੇਜਿਆ ਹੈ। ਜੇਹਾ ਬੀਜੈ, ਜਿਸ ਤਰ੍ਹਾਂ ਦੇ ਤੂੰ ਬੀਜ ਬੀਜਦਾ ਸੋ ਲੁਣੈ, ਉਹੀ ਤੈਨੂੰ ਫਲ ਪ੍ਰਾਪਤ ਹੋਣਾ ਹੈ। ਮੱਥੇ ਜੋ ਲਿਖਿਆ, ਜੋ ਪਰਮਾਤਮਾ ਨੇ ਮੱਥੇ ਤੇ ਲਿਖ ਦਿੱਤਾ ਹੈ, ਉਹ ਭਾਈ ਭੋਗਣਾ ਪੈਂਦਾ। ਗੁਰੂ ਸਾਹਿਬ ਆਖਦੇ ਨੇ ਇਸ ਕਰਕੇ ਇਹੋ ਜਿਹੇ ਕਰਮ ਨਾ ਕਰ, ਇਹੋ ਜਿਹੇ ਮਾੜੇ ਕੰਮ ਨਾ ਕਰ ਜਿਹਦਾ ਫਲ ਖਾਣਾ ਤੈਨੂੰ ਔਖਾ ਹੋ ਜੇ, ਜੋ ਤੇਰੇ ਤੋਂ ਖਾਧਾ ਨਾ ਜਾਏ। ਵੀ ਚੰਗੇ ਕਰਮ ਕਰ, ਪਰਮਾਤਮਾ ਨੂੰ ਯਾਦ ਕਰ। ਅੱਗੇ ਕਿਰਪਾ ਕਰ ਰਹੇ ਨੇ, ਰੈਣ ਵਿਹਾਣੀ ਪਛਤਾਣੀ ਉੱਠ ਚੱਲੀ ਗਈ ਨਿਰਾਸ। ਜਿਹੜਾ ਪਰਮਾਤਮਾ ਦਾ ਤਿਆਗ ਕਰਕੇ ਕਿਸੇ ਮਨੁੱਖ ਤੇ ਆਸਰਾ ਰੱਖਦਾ ਹੈ ਜਾਂ ਹੋਰ ਕਿਸੇ ਪਾਸੇ ਭਟਕਦਾ ਹੈ, ਗੁਰੂ ਸਾਹਿਬ ਆਖਦੇ ਨੇ ਉਹ ਮਨੁੱਖ ਦਿਨ ਰਾਤ ਬਿਲਕਦੇ ਨੇ, ਤੜਫਦੇ ਨੇ ਤੇ ਸੰਸਾਰ ਤੋਂ ਨਿਰਾਸੇ ਤੁਰ ਜਾਂਦੇ ਨੇ।
ਉੱਠ ਚੱਲੀ ਗਈ ਨਿਰਾਸ਼। ਵੀ ਉਹਨਾਂ ਦੇ ਹੱਟ ਨਿਰਾਸ਼ਾ ਲੱਗਦੀ ਹੈ, ਉਹਨਾਂ ਨੂੰ ਪਰਮਾਤਮਾ ਦੇ ਦਰ ਤੇ ਸੋਭਾ ਨਹੀਂ ਮਿਲਦੀ। ਅਖੀਰ ਤੇ ਕਿਰਪਾ ਕਰਨੇ, ਜਿਨ ਕੋ ਸਾਧੂ ਭੇਟੀਐ ਸੋ ਦਰਗਹਿ ਹੋਏ ਖਲਾਸ। ਜਿਨ੍ਹਾਂ ਨੂੰ ਪੂਰਾ ਗੁਰੂ ਮਿਲ ਪਿਆ, ਸਾਧੂ ਤੋਂ ਭਾਵ ਤੇ ਗੁਰੂ ਹੈ, ਜੋ ਆਪਣੇ ਗੁਰੂ ਦੇ ਲੜ ਲੱਗ ਗਏ ਨੇ, ਜੋ ਗੁਰੂ ਦੇ ਹੁਕਮਾਂ ਤੇ ਚੱਲਣ ਲੱਗ ਪਏ ਨੇ, ਸੋ ਦਰਗਹਿ ਹੋਏ ਖਲਾਸ। ਉਹ ਪਰਮਾਤਮਾ ਦੇ ਦਰਗਾਹ ਵਿੱਚ ਜਦੋਂ ਜਾਂਦੇ ਨੇ ਸੁਰਖਰੂ ਹੋ ਕੇ ਜਾਂਦੇ ਨੇ। ਕਹਿਣ ਤੋਂ ਭਾਵ ਦਾਗ ਦੋਸ਼ ਤੋਂ ਰਹਿਤ ਹੋ ਕੇ ਜਾਂਦੇ ਨੇ। ਪਰਮਾਤਮਾ ਦੀ ਦਰਗਾਹ ਵਿੱਚ ਉਹਨਾਂ ਨੂੰ ਆਦਰ ਮਾਣ ਸਤਿਕਾਰ ਮਿਲਦਾ ਹੈ। ਆਪਾਂ ਜਿਉਂਦੇ ਜੀ ਆਦਰ ਮਾਣ ਸਤਿਕਾਰ ਭਾਲਦੇ ਹਾਂ ਵੀ ਸੰਸਾਰ ਅੰਦਰ ਸਾਡਾ ਆਦਰ ਹੋਵੇ, ਮਾਣ ਸਤਿਕਾਰ ਹੋਵੇ। ਗੁਰੂ ਸਾਹਿਬ ਆਖਦੇ ਨੇ ਉਹ ਤਾਂ ਭਾਈ ਤੈਨੂੰ ਮਿਲ ਸਕਦਾ ਤੇਰੇ ਕੋਲ ਚਾਰ ਪੈਸੇ ਹੋਣ, ਪਰ ਪਰਮਾਤਮਾ ਦੀ ਦਰਗਾਹ ਵਿੱਚ ਉੱਥੇ ਜੋ ਤੂੰ ਆਦਰ ਮਾਣ ਸਤਿਕਾਰ ਚਾਹੁੰਦਾ ਉਹਦੇ ਵਾਸਤੇ ਗੁਰੂ ਸਾਹਿਬ ਆਖਦੇ ਨੇ ਭਾਈ ਤੈਨੂੰ ਨਾਮ ਜਪਣਾ ਪਵੇਗਾ। ਅੱਗੇ ਕਿਰਪਾ ਕਰ ਰਹੇ ਨੇ, ਕਰ ਕਿਰਪਾ ਪ੍ਰਭ ਆਪਣੀ ਤੇਰੇ ਦਰਸ਼ਨ ਹੋਏ ਪਿਆਸ। ਹੇ ਵਾਹਿਗੁਰੂ ਮੇਰੇ ਤੇ ਕਿਰਪਾ ਕਰੋ। ਗੁਰੂ ਅਰਜਨ ਦੇਵ ਮਹਾਰਾਜ ਆਖਦੇ ਨੇ ਵੀ ਮੇਰੇ ਮਨ ਅੰਦਰ ਤੁਹਾਡੇ ਦਰਸ਼ਨਾਂ ਦੀ ਪਿਆਸ ਪੈਦਾ ਹੋ ਜਾਏ। ਇਹ ਦੇਖੋ ਪਿਆਸ ਹੀ ਹੈ, ਜਦੋਂ ਪਿਆਸ ਲੱਗਦੀ ਹੈ ਮਨੁੱਖ ਦਰਸ਼ਨਾਂ ਦੀ ਪਿਆਸ ਆ ਕੇ ਗੁਰੂ ਘਰ ਆਪਣੇ ਗੁਰੂ ਦੇ ਦਰਸ਼ਨ ਕਰਦਾ ਹੈ। ਜਦੋਂ ਨਿਤਨੇਮ ਦੀ ਪਿਆਸ ਲੱਗਦੀ ਹੈ, ਇਹ ਗੁਰੂ ਦੀ ਕਿਰਪਾ ਹੈ। ਜਦੋਂ ਗੁਰੂ ਅੰਦਰ ਪਿਆਸ ਪੈਦਾ ਕਰਦਾ ਫਿਰ ਮਨੁੱਖ ਬਾਣੀ ਪੜ੍ਹਦਾ ਹੈ। ਉਹਦੀ ਕਿਰਪਾ ਤੋਂ ਬਗੈਰ ਗੁਰੂ ਘਰ ਆ ਕੇ ਵੀ ਜਿਹੜਾ ਮਨ ਸਾਡਾ ਉਹ ਬਾਣੀ ਵਿੱਚ ਨਹੀਂ ਜੁੜਦਾ, ਜੇ ਉਹਦੀ ਕਿਰਪਾ ਨਾ ਹੋਵੇ। ਉਹਦੀ ਕਿਰਪਾ ਹੋਵੇ ਫਿਰ ਮਨੁੱਖ ਪਰਮਾਤਮਾ ਦੀ ਬਾਣੀ ਨਾਲ ਜੁੜਦਾ ਹੈ, ਫਿਰ ਸਵਾਸ ਸਵਾਸ ਵਾਹਿਗੁਰੂ ਨੂੰ ਚੇਤੇ ਕਰਦਾ ਹੈ। ਇੱਥੇ ਗੁਰੂ ਸਾਹਿਬ ਨੇ ਅਰਦਾਸ ਬੇਨਤੀ ਕੀਤੀ ਹੈ ਕਿ ਉਹੋ ਜਿਹੀ ਕਿਰਪਾ ਕਰ ਦਿਓ ਮੇਰੇ ਅੰਦਰ ਪਿਆਸ ਪੈਦਾ ਹੋ ਜੇ ਦਰਸ਼ਨਾਂ ਦੀ। ਬਚਨ ਆਪਾਂ ਪੜ੍ਹਦੇ ਹਾਂ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇੱਕ ਹੋਰ ਬਚਨ ਹੁੰਦਾ ਹੈ, ਦਰਸ ਪਿਆਸ ਮੇਰੇ ਮਨ ਮੋਹਿਓ, ਹਰ ਪੰਖ ਲਗਾਏ ਮਲੀਜੈ, ਮਨ ਮੇਰੇ ਹਰ ਕੇ ਚਰਨ ਰਵੀਜੈ। ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਆਪਾਂ ਬਚਨ ਪੜ੍ਹਦੇ ਹਾਂ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਐ ਪ੍ਰੈ ਤੁਧ ਭਗਵੰਤਾ। ਇਹ ਦਰਸ਼ਨਾਂ ਦੀ ਪਿਆਸ ਹੈ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ ਬਿਲਪ ਕਰੇ ਚਾਤਰਕ ਕੀ ਨਿਆਈ। ਵੀ ਇਸ ਤਰ੍ਹਾਂ ਦੀ ਪਿਆਸ ਮਨ ਅੰਦਰ ਪੈਦਾ ਹੋ ਜੇ, ਹੇ ਵਾਹਿਗੁਰੂ ਜੀ ਸਵਾਸ ਸਵਾਸ ਤੁਹਾਡਾ ਨਾਮ ਜਪਾਂ। ਅੱਗੇ ਕਿਰਪਾ ਕਰ ਰਹੇ ਨੇ, ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਮ ਲੈ ਕੇ ਗੁਰੂ ਅਰਜਨ ਦੇਵ ਮਹਾਰਾਜ ਸਾਨੂੰ ਸਮਝਾ ਰਹੇ ਨੇ ਵੀ ਹੇ ਵਾਹਿਗੁਰੂ ਤੁਹਾਡੇ ਤੋਂ ਬਗੈਰ, ਤੇਰੇ ਤੋਂ ਬਗੈਰ ਹੋਰ ਕੋਈ ਦੂਜਾ ਨਹੀਂ ਮੈਨੂੰ ਦਿਸਦਾ, ਜਿਹਦੇ ਅੱਗੇ ਜਾ ਕੇ ਮੈਂ ਆਪਣਾ ਦੁੱਖ ਦੱਸਾਂ, ਜਿਹਦੇ ਅੱਗੇ ਜਾ ਕੇ ਮੈਂ ਅਰਦਾਸ ਕਰਾਂ, ਮੈਨੂੰ ਕੋਈ ਦੂਜਾ ਨਜ਼ਰ ਨਹੀਂ ਆਉਂਦਾ।
ਜੋ ਮੇਰੇ ਮਨ ਦੀਆਂ ਮੁਰਾਦਾਂ ਨੂੰ ਪੂਰੀਆਂ ਕਰ ਸਕੇ, ਜੋ ਮੈਨੂੰ ਦੁੱਖਾਂ ਤੋਂ ਬਚਾ ਸਕੇ। ਹੇ ਵਾਹਿਗੁਰੂ, ਵੀ ਤੁਹਾਡੇ ਤੋਂ ਬਗੈਰ ਮੈਨੂੰ ਦੂਜਾ ਕੋਈ ਨਜ਼ਰ ਨਹੀਂ ਆ ਰਿਹਾ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਵੀ ਮੇਰੀ ਨਾਨਕ ਦੀ ਤੁਹਾਡੇ ਚਰਨਾਂ ਵਿੱਚ ਅਰਦਾਸ ਹੈ। ਅੱਗੇ ਕਿਰਪਾ ਕਰ ਰਹੇ ਨੇ, ਆਸਾੜ ਸੁਹੰਦਾ ਤਿਸ ਲਗੈ। ਵੀ ਇਹ ਮਹੀਨਾ ਜਿੱਥੇ ਅੱਤ ਦਾ ਗਰਮੀ ਵਾਲਾ ਹੈ, ਜਿੱਥੇ ਮਨੁੱਖ ਦਾ ਤਨ ਵੀ ਤਪਦਾ ਹੈ ਤੇ ਹਿਰਦਾ ਵੀ ਤਪਦਾ ਹੈ। ਗੁਰੂ ਸਾਹਿਬ ਆਖਦੇ ਨੇ ਇਹ ਤਪਦਾ ਹੋਇਆ ਮਹੀਨਾ ਉਹਨਾਂ ਜੀਵ ਇਸਤਰੀਆਂ ਵਾਸਤੇ, ਉਹਨਾਂ ਜੀਵਾਂ ਵਾਸਤੇ ਸੁਹਾਵਣਾ ਹੈ, ਠੰਡਕ ਵਾਲਾ ਹੈ। ਕਿੰਨਾਂ ਵਾਸਤੇ? ਜਿਸ ਲਗੈ ਆਸਾੜ ਸੁਹੰਦਾ ਤਿਸ ਲਗੈ ਜਿਸ ਮਨ ਹਰ ਚਰਨ ਨਿਵਾਸ। ਜਿਨ੍ਹਾਂ ਦੇ ਮਨ ਅੰਦਰ ਵਾਹਿਗੁਰੂ ਦੇ ਚਰਨਾਂ ਪ੍ਰਤੀ ਪਿਆਰ ਪੈਦਾ ਹੋ ਗਿਆ, ਜਿਨ੍ਹਾਂ ਦੇ ਹਿਰਦੇ ਵਿੱਚ ਵਾਹਿਗੁਰੂ ਦੇ ਨਾਮ ਦਾ ਵਾਸਾ ਹੋ ਗਿਆ ਹੈ, ਜਾਂ ਕਹਿ ਸਕਦੇ ਹਾਂ ਜੋ ਬਾਣੀ ਨਾਲ ਜੁੜ ਗਏ ਨੇ। ਗੁਰੂ ਸਾਹਿਬ ਆਖਦੇ ਨੇ ਇਹ ਤਪਦਾ ਹੋਇਆ ਮਹੀਨਾ ਵੀ ਉਹਨਾਂ ਨੂੰ ਠੰਡਕ ਦੇਣ ਵਾਲਾ ਹੈ, ਉਹਨਾਂ ਲਈ ਸੁਹਾਵਣਾ ਹੈ। ਸੋ ਗੁਰੂ ਸਾਹਿਬ ਨੇ ਸਾਨੂੰ ਸਮਝਾ ਦਿੱਤਾ ਹੈ ਕਿ ਪਰਮੇਸ਼ਰ ਨਾਲ ਜੁੜ ਕੇ ਰਹੀਏ, ਸਵਾਸ ਸਵਾਸ ਪਰਮੇਸ਼ਰ ਦਾ ਨਾਮ ਜਪੀਏ ਤੇ ਇੱਕ ਤੇ ਭਰੋਸਾ ਕਰਨਾ ਹੈ। ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਪਾਰ ਉਤਾਰਾ ਉਹਨਾਂ ਦਾ ਹੀ ਹੈ ਜਿਹੜੇ ਇੱਕ ਨਾਲ ਜੁੜਦੇ ਨੇ, ਇੱਕ ਤੇ ਭਰੋਸਾ ਕਰਦੇ ਨੇ, ਇੱਕ ਤੇ ਆਸ ਰੱਖਦੇ ਨੇ। ਦੋਹਰੇ 'ਚ ਆਪਾਂ ਪੜ੍ਹਦੇ ਹਾਂ ਬਚਨ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਜੋ ਪ੍ਰਭ ਕੋ ਮਿਲ ਵੋਚ ਹੈ ਖੋਜ ਸ਼ਬਦ ਮੈਂ ਲੇ। ਬਾਣੀ ਹੈ, ਸ਼ਬਦ ਨੂੰ ਖੋਜ ਕੇ ਆਪਾਂ ਪਰਮੇਸ਼ਰ ਨੂੰ ਮਿਲ ਸਕਦੇ ਹਾਂ, ਪਰਮੇਸ਼ਰ ਦਾ ਦਰਸ਼ਨ ਪਾ ਸਕਦੇ ਹਾਂ। ਸੋ ਅਰਦਾਸ ਕਰੀਏ, ਸਤਿਗੁਰੂ ਜੀ ਕਿਰਪਾ ਕਰੋ, ਇਹ ਜੋ ਮਹੀਨਾ ਅੱਜ ਪ੍ਰਾਰੰਭ ਹੋਇਆ ਹੈ ਸਾਡਾ ਸਭਨਾਂ ਦਾ, ਬਾਣੀ ਪੜ੍ਹਦੇ ਹਾਂ, ਸੁਖਮਈ ਆਨੰਦਮਈ ਬਤੀਤ ਹੋਵੇ। ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੰਦਨ ਚੰਦਨਾ ਸਰਦ ਰੁੱਤ, ਚੰਦਨ ਨੂੰ ਠੰਡਾ ਮੰਨਿਆ ਗਿਆ, ਤਾਂ ਹੀ ਉਹ ਚੰਦਨ ਦਾ ਟਿੱਕਾ ਹਿੰਦੂ ਵੀਰ ਮੱਥੇ ਤੇ ਲਾਉਂਦੇ ਨੇ ਵੀ ਠੰਡਕ ਮਿਲੇ। ਗੁਰੂ ਸਾਹਿਬ ਆਖਦੇ ਤੂੰ ਬਾਹਰੇ ਆਪਣੇ ਮੱਥੇ ਤੇ ਭਾਵੇਂ ਚੰਦਨ ਦਾ ਟਿੱਕਾ ਲਾ, ਚਾਨਣ ਦੀ ਚਾਨਣੀ ਨੂੰ ਠੰਡਾ ਮੰਨਿਆ। ਚੰਦਨ ਚੰਦਨਾ ਸਰਦ ਰੁੱਤ, ਸਰਦੀ ਦੀ ਰੁੱਤ ਹੋਵੇ, ਸਰਦੀ ਰੁੱਤ ਠੰਡੀ ਹੈ। ਗੁਰੂ ਸਾਹਿਬ ਆਖਦੇ ਨੇ ਇੰਨੀ ਠੰਡਕ ਹੁੰਦਿਆਂ ਵੀ ਭਾਈ ਤੇਰਾ ਹਿਰਦਾ ਜਿਹੜਾ ਠੰਡਾ ਹੋਣ ਵਾਲਾ ਨਹੀਂ, ਇਹ ਠੰਡਾ ਤਾਂ ਹੋਵੇਗਾ। ਸੀਤਲ ਥੀਵੈ ਨਾਨਕਾ, ਸੀਤਲ ਤਾਂ ਹੋਵੇਗਾ ਜਪੰਦੜੋ ਹਰ ਨਾਮ, ਜਦੋਂ ਆਪਣੀ ਰਸਨਾ ਤੋਂ ਤੂੰ ਵਾਹਿਗੁਰੂ ਦਾ ਭਾਈ ਨਾਮ ਜਪੇਗਾ, ਸਵਾਸ ਸਵਾਸ ਪਰਮਾਤਮਾ ਦੀ ਬੰਦਗੀ ਕਰੇਗਾ, ਇਬਾਦਤ ਕਰੇਗਾ ਭਾਈ, ਫੇਰ ਜੋ ਵਿਕਾਰਾਂ ਦੀ ਤਪਸ ਹੈ, ਜੋ ਹਿਰਦਾ ਤਪ ਰਿਹਾ ਹੈ, ਇਹਦੇ ਤੋਂ ਭਾਈ ਤੈਨੂੰ ਠੰਡਕ ਮਿਲੇਗੀ। ਅੱਗੇ ਗੁਰੂ ਸਾਹਿਬ ਆਖਦੇ ਨੇ ਜਗ ਜੀਵਨ ਪੁਰਖ ਤਿਆਗ ਕੈ, ਜਗ ਜੀਵਨ ਤੋਂ ਭਾਵ ਹੈ ਜਗਤ ਨੂੰ ਜੀਵਨ ਦੇਣ ਵਾਲਾ ਪਰਿਪੂਰਨ ਪਰਮਾਤਮਾ ਜੀ ਨੇ ਸਮੁੱਚੇ ਸੰਸਾਰ ਨੂੰ ਸਿਰਜਿਆ, ਜੀਵਾਂ ਨੂੰ ਬਣਾਇਆ।
ਜਿਹੜਾ ਮਨੁੱਖ ਪਰਿਪੂਰਨ ਪਰਮਾਤਮਾ ਦਾ ਆਸਰਾ ਛੱਡ ਕੇ ਜਗ ਜੀਵਨ ਪੁਰਖ ਤਿਆਗ ਕੇ ਮਾਨਸ ਸੰਧੀ ਆਸ, ਮਾਨਸ ਤੋਂ ਭਾਵ ਹੈ ਮਨੁੱਖ। ਇਹ ਸਾਡੇ ਕਹਿ ਸਕਦੇ ਹਾਂ ਸਾਡੇ ਹਾਲਾਤ ਨੇ। ਕਿਸ ਨੂੰ ਆਪਣੇ ਰਿਸ਼ਤੇਦਾਰ ਤੇ ਮਾਣ ਹੁੰਦਾ ਹੈ, ਮੇਰਾ ਰਿਸ਼ਤੇਦਾਰ ਔਖੇ ਵੇਲੇ ਮੇਰੀ ਮਦਦ ਕਰੇਗਾ ਜਾਂ ਉੱਚੇ ਅਹੁਦੇ ਤੇ ਕਾਬਜ਼ ਹੈ, ਮੇਰੀ ਸਹਾਇਤਾ ਕਰੇਗਾ। ਕਿਸੇ ਨੂੰ ਆਪਣੇ ਭੈਣ ਤੇ, ਕਿਸੇ ਨੂੰ ਆਪਣੇ ਭਰਾ ਤੇ। ਗੁਰੂ ਸਾਹਿਬ ਆਖਦੇ ਨੇ ਇਹ ਜਿਹੜੀਆਂ ਉਮੀਦਾਂ ਨੇ ਮਨੁੱਖਾਂ ਤੇ ਜੋ ਤੂੰ ਭਾਈ ਰੱਖ ਕੇ ਬੈਠਾ ਹੈ, ਰਿਸ਼ਤੇਦਾਰਾਂ ਤੇ, ਮਿੱਤਰਾਂ ਦੋਸਤਾਂ ਤੇ, ਇਹ ਟੁੱਟਣ ਵਾਲੀਆਂ ਨੇ। ਜਦੋਂ ਇਹ ਉਮੀਦਾਂ ਟੁੱਟਦੀਆਂ ਨੇ, ਜਦੋਂ ਕਿਸੇ ਤੇ ਬਹੁਤ ਭਰੋਸਾ ਹੋਵੇ ਵੀ ਔਖੇ ਵੇਲੇ ਕੰਮ ਆਵੇਗਾ, ਉਹ ਜਦੋਂ ਕੰਮ ਨਾ ਕਰੇ ਫਿਰ ਬੜਾ ਦੁੱਖ ਲੱਗਦਾ ਹੈ। ਗੁਰੂ ਸਾਹਿਬ ਆਖਦੇ ਨੇ ਕਿਸੇ ਮਨੁੱਖ ਤੇ ਉਮੀਦ ਨਾ ਰੱਖ, ਕਿਸੇ ਰਿਸ਼ਤੇਦਾਰ ਤੇ ਉਮੀਦ ਨਾ ਰੱਖ, ਕਿਸੇ ਭੈਣ ਭਰਾ ਤੇ ਉਮੀਦ ਨਾ ਰੱਖ। ਉਮੀਦ ਰੱਖਣੀ ਹੈ, ਭਰੋਸਾ ਰੱਖਣਾ ਹੈ ਪਰਮਾਤਮਾ ਤੇ ਰੱਖ। ਜਿਹੜਾ ਮਨੁੱਖ ਜਗ ਜੀਵਨ ਪੁਰਖ ਤਿਆਗ ਕੇ, ਪਰਮਾਤਮਾ ਦਾ ਤਿਆਗ ਕਰਕੇ, ਪਰਮਾਤਮਾ ਦਾ ਆਸਰਾ ਛੱਡ ਕੇ ਕਿਸੇ ਮਨੁੱਖ ਤੇ ਆਸ ਰੱਖਦਾ ਹੈ, ਗੁਰੂ ਸਾਹਿਬ ਆਖਦੇ ਨੇ ਖੱਜਲ ਖੁਆਰ ਹੁੰਦਾ ਹੈ। ਅੱਗੇ ਕਿਰਪਾ ਕਰ ਰਹੇ ਨੇ, ਰੈਣ ਵਿਹਾਣੀ ਪਛਤਾਣੀ ਉਠ ਚੱਲੀ ਗਈ ਨਿਰਾਸ। ਗੁਰੂ ਸਾਹਿਬ ਨੇ ਤੇ ਸਾਨੂੰ ਸਮਝਾ ਦਿੱਤਾ ਵੀ ਜਿਹੜਾ ਮਨੁੱਖ ਪਰਿਪੂਰਨ ਪਰਮਾਤਮਾ ਦਾ ਆਸਰਾ ਛੱਡ ਦਿੰਦਾ, ਕਿਸੇ ਮਨੁੱਖ ਤੇ ਆਸ ਰੱਖਦਾ, ਖੱਜਲ ਖੁਆਰ ਤਾਂ ਹੁੰਦਾ ਹੀ, ਉਹਦੇ ਹਾਲਾਤ ਕੈਸੇ ਬਣਦੇ ਨੇ। ਦੂਏ ਭਾਏ ਵਗੂਚੀਐ ਗਲ ਪਈ ਇਸ ਜਮਕੀ ਫਾਸ। ਇੱਕ ਪਰਮਾਤਮਾ ਦੇ ਪਿਆਰ ਨੂੰ ਛੱਡ ਕੇ ਦੂਏ ਭਾ ਤੋਂ ਭਾਵ ਹੈ ਕਿਸੇ ਦੂਜੇ ਪਾਸੇ ਉਮੀਦ ਲਾ ਕੇ ਇੱਥੇ ਵੀ ਮੱਥਾ ਟੇਕ ਲਿਆ, ਹੋਰ ਕਿਤੇ ਜਾ ਕੇ ਵੀ ਨੱਕ ਰਗੜ ਲਿਆ। ਜਦੋਂ ਇੱਕ ਤੋਂ ਭਰੋਸਾ ਟੁੱਟ ਜਾਂਦਾ ਹੈ, ਦੋ ਭਾਵ 'ਚ ਆਪਾਂ ਪੈ ਜਾਂਦੇ ਆ। ਦੋਏ ਭਾਏ ਵਗੂਚੀਐ, ਵਗੂਚੀਐ ਤੋਂ ਭਾਵ ਹੈ ਖੁਆਰ ਹੋਣਾ। ਫਿਰ ਮਨੁੱਖ ਖੁਆਰ ਹੁੰਦਾ, ਧੱਕੇ ਖਾਂਦਾ। ਗਲ ਪਈ ਇਸ ਜਮਕੀ ਫਾਸ। ਸੰਸਾਰ ਤੇ ਰਹਿੰਦਿਆਂ ਤਾਂ ਦੁੱਖ ਭੋਗਦਾ ਹੀ ਹੈ। ਗੁਰੂ ਸਾਹਿਬ ਆਖਦੇ ਨੇ ਜਦੋਂ ਅਗਾਂਹ ਜਾਂਦਾ ਹੈ, ਜਮਾਂ ਦੀ ਫਾਹੀ ਉਹਦੇ ਗਲ ਵਿੱਚ ਪੈਂਦੀ ਹੈ, ਜਮਾਂ ਦੀ ਮਾਰ ਸਹੇੜਦਾ ਹੈ, ਜਿਹੜਾ ਪਰਮਾਤਮਾ ਦਾ ਆਸਰਾ ਛੱਡ ਦਿੰਦਾ ਹੈ। ਅੱਗੇ ਕਿਰਪਾ ਕਰ ਰਹੇ ਨੇ, ਜੇਹਾ ਬੀਜੈ ਸੋ ਲੁਣੈ ਮੱਥੇ ਜੋ ਲਿਖਿਆ। ਵੀ ਇਹ ਨਿਯਮ ਹੈ ਪਰਮਾਤਮਾ ਦਾ, ਮਨੁੱਖ ਜਿਹੋ ਜਿਹੇ ਕਰਮ ਕਰਦਾ ਹੈ ਉਸ ਤਰ੍ਹਾਂ ਦੇ ਲੇਖ ਪਰਮਾਤਮਾ ਉਹਦੇ ਮੱਥੇ ਤੇ ਉਕਰ ਦਿੰਦਾ ਹੈ। ਚੰਗੇ ਕਰਮ ਕਰਾਂਗੇ, ਚੰਗੇ ਲੇਖ ਪਰਮਾਤਮਾ ਸਾਡੇ ਮੱਥੇ ਤੇ ਲਿਖ ਦਿੰਦਾ ਹੈ। ਜੋ ਪੁਰਬਲਾ ਜਨਮ ਹੈ, ਜਿਹੋ ਜਿਹੇ ਅਸੀਂ ਕਰਮ ਕਰਕੇ ਆਏ ਹਾਂ, ਉਹੋ ਜਿਹੇ ਲੇਖ ਸਾਡੇ ਮੱਥੇ ਤੇ ਪਰਮਾਤਮਾ ਨੇ ਲਿਖ ਕੇ ਸਾਨੂੰ ਭੇਜਿਆ ਹੈ। ਜੇਹਾ ਬੀਜੈ, ਜਿਸ ਤਰ੍ਹਾਂ ਦੇ ਤੂੰ ਬੀਜ ਬੀਜਦਾ ਸੋ ਲੁਣੈ, ਉਹੀ ਤੈਨੂੰ ਫਲ ਪ੍ਰਾਪਤ ਹੋਣਾ ਹੈ। ਮੱਥੇ ਜੋ ਲਿਖਿਆ, ਜੋ ਪਰਮਾਤਮਾ ਨੇ ਮੱਥੇ ਤੇ ਲਿਖ ਦਿੱਤਾ ਹੈ, ਉਹ ਭਾਈ ਭੋਗਣਾ ਪੈਂਦਾ। ਗੁਰੂ ਸਾਹਿਬ ਆਖਦੇ ਨੇ ਇਸ ਕਰਕੇ ਇਹੋ ਜਿਹੇ ਕਰਮ ਨਾ ਕਰ, ਇਹੋ ਜਿਹੇ ਮਾੜੇ ਕੰਮ ਨਾ ਕਰ ਜਿਹਦਾ ਫਲ ਖਾਣਾ ਤੈਨੂੰ ਔਖਾ ਹੋ ਜੇ, ਜੋ ਤੇਰੇ ਤੋਂ ਖਾਧਾ ਨਾ ਜਾਏ। ਵੀ ਚੰਗੇ ਕਰਮ ਕਰ, ਪਰਮਾਤਮਾ ਨੂੰ ਯਾਦ ਕਰ। ਅੱਗੇ ਕਿਰਪਾ ਕਰ ਰਹੇ ਨੇ, ਰੈਣ ਵਿਹਾਣੀ ਪਛਤਾਣੀ ਉਠ ਚੱਲੀ ਗਈ ਨਿਰਾਸ। ਜਿਹੜਾ ਪਰਮਾਤਮਾ ਦਾ ਤਿਆਗ ਕਰਕੇ ਕਿਸੇ ਮਨੁੱਖ ਤੇ ਆਸਰਾ ਰੱਖਦਾ ਹੈ ਜਾਂ ਹੋਰ ਕਿਸੇ ਪਾਸੇ ਭਟਕਦਾ ਹੈ, ਗੁਰੂ ਸਾਹਿਬ ਆਖਦੇ ਨੇ ਉਹ ਮਨੁੱਖ ਦਿਨ ਰਾਤ ਬਿਲਕਦੇ ਨੇ, ਤੜਫਦੇ ਨੇ ਤੇ ਸੰਸਾਰ ਤੋਂ ਨਿਰਾਸ਼ੇ ਤੁਰ ਜਾਂਦੇ ਨੇ। ਉੱਠ ਚੱਲੀ ਗਈ ਨਿਰਾਸ਼, ਵੀ ਉਹਨਾਂ ਦੇ ਹੱਥ ਨਿਰਾਸ਼ਾ ਲੱਗਦੀ ਹੈ, ਉਹਨਾਂ ਨੂੰ ਪਰਮਾਤਮਾ ਦੇ ਦਰ ਤੇ ਸੋਭਾ ਨਹੀਂ ਮਿਲਦੀ। ਅਖੀਰ ਤੇ ਕਿਰਪਾ ਕਰਨੇ, ਜਿਨ ਕੋ ਸਾਧੂ ਭੇਟੀਐ ਸੋ ਦਰਗਹਿ ਹੋਏ ਖਲਾਸ। ਜਿਨ੍ਹਾਂ ਨੂੰ ਪੂਰਾ ਗੁਰੂ ਮਿਲ ਪਿਆ, ਸਾਧੂ ਤੋਂ ਭਾਵ ਤੇ ਗੁਰੂ ਹੈ, ਜੋ ਆਪਣੇ ਗੁਰੂ ਦੇ ਲੜ ਲੱਗ ਗਏ ਨੇ, ਜੋ ਗੁਰੂ ਦੇ ਹੁਕਮਾਂ ਤੇ ਚੱਲਣ ਲੱਗ ਪਏ ਨੇ, ਸੋ ਦਰਗਹਿ ਹੋਏ ਖਲਾਸ। ਉਹ ਪਰਮਾਤਮਾ ਦੇ ਦਰਗਾਹ ਵਿੱਚ ਜਦੋਂ ਜਾਂਦੇ ਨੇ ਸੁਰਖਰੂ ਹੋ ਕੇ ਜਾਂਦੇ ਨੇ। ਕਹਿਣ ਤੋਂ ਭਾਵ ਦਾਗ ਦੋਸ਼ ਤੋਂ ਰਹਿਤ ਹੋ ਕੇ ਜਾਂਦੇ ਨੇ। ਪਰਮਾਤਮਾ ਦੀ ਦਰਗਾਹ ਵਿੱਚ ਉਹਨਾਂ ਨੂੰ ਆਦਰ ਮਾਣ ਸਤਿਕਾਰ ਮਿਲਦਾ ਹੈ। ਆਪਾਂ ਜਿਉਂਦੇ ਜੀ ਆਦਰ ਮਾਣ ਸਤਿਕਾਰ ਭਾਲਦੇ ਹਾਂ ਵੀ ਸੰਸਾਰ ਅੰਦਰ ਸਾਡਾ ਆਦਰ ਹੋਵੇ, ਮਾਣ ਸਤਿਕਾਰ ਹੋਵੇ। ਗੁਰੂ ਸਾਹਿਬ ਆਖਦੇ ਨੇ ਉਹ ਤਾਂ ਭਾਈ ਤੈਨੂੰ ਮਿਲ ਸਕਦਾ ਤੇਰੇ ਕੋਲ ਚਾਰ ਪੈਸੇ ਹੋਣ, ਪਰ ਪਰਮਾਤਮਾ ਦੀ ਦਰਗਾਹ ਵਿੱਚ ਉੱਥੇ ਜੋ ਤੂੰ ਆਦਰ ਮਾਣ ਸਤਿਕਾਰ ਚਾਹੁੰਦਾ ਉਹਦੇ ਵਾਸਤੇ ਗੁਰੂ ਸਾਹਿਬ ਆਖਦੇ ਨੇ ਭਾਈ ਤੈਨੂੰ ਨਾਮ ਜਪਣਾ ਪਵੇਗਾ। ਅੱਗੇ ਕਿਰਪਾ ਕਰ ਰਹੇ ਨੇ, ਕਰ ਕਿਰਪਾ ਪ੍ਰਭ ਆਪਣੀ ਤੇਰੇ ਦਰਸ਼ਨ ਹੋਏ ਪਿਆਸ। ਹੇ ਵਾਹਿਗੁਰੂ ਮੇਰੇ ਤੇ ਕਿਰਪਾ ਕਰੋ। ਗੁਰੂ ਅਰਜਨ ਦੇਵ ਮਹਾਰਾਜ ਆਖਦੇ ਨੇ ਵੀ ਮੇਰੇ ਮਨ ਅੰਦਰ ਤੁਹਾਡੇ ਦਰਸ਼ਨਾਂ ਦੀ ਪਿਆਸ ਪੈਦਾ ਹੋ ਜਾਏ। ਇਹ ਦੇਖੋ ਪਿਆਸ ਹੀ ਹੈ, ਜਦੋਂ ਪਿਆਸ ਲੱਗਦੀ ਹੈ ਮਨੁੱਖ ਦਰਸ਼ਨਾਂ ਦੀ ਪਿਆਸ ਆ ਕੇ ਗੁਰੂ ਘਰ ਆਪਣੇ ਗੁਰੂ ਦੇ ਦਰਸ਼ਨ ਕਰਦਾ ਹੈ। ਜਦੋਂ ਨਿਤਨੇਮ ਦੀ ਪਿਆਸ ਲੱਗਦੀ ਹੈ, ਇਹ ਗੁਰੂ ਦੀ ਕਿਰਪਾ ਹੈ। ਜਦੋਂ ਗੁਰੂ ਅੰਦਰ ਪਿਆਸ ਪੈਦਾ ਕਰਦਾ ਫਿਰ ਮਨੁੱਖ ਬਾਣੀ ਪੜ੍ਹਦਾ ਹੈ। ਉਹਦੀ ਕਿਰਪਾ ਤੋਂ ਬਗੈਰ ਗੁਰੂ ਘਰ ਆ ਕੇ ਵੀ ਜਿਹੜਾ ਮਨ ਸਾਡਾ ਉਹ ਬਾਣੀ ਵਿੱਚ ਨਹੀਂ ਜੁੜਦਾ, ਜੇ ਉਹਦੀ ਕਿਰਪਾ ਨਾ ਹੋਵੇ। ਉਹਦੀ ਕਿਰਪਾ ਹੋਵੇ ਫਿਰ ਮਨੁੱਖ ਪਰਮਾਤਮਾ ਦੀ ਬਾਣੀ ਨਾਲ ਜੁੜਦਾ ਹੈ, ਫਿਰ ਸਵਾਸ ਸਵਾਸ ਵਾਹਿਗੁਰੂ ਨੂੰ ਚੇਤੇ ਕਰਦਾ ਹੈ। ਇੱਥੇ ਗੁਰੂ ਸਾਹਿਬ ਨੇ ਅਰਦਾਸ ਬੇਨਤੀ ਕੀਤੀ ਹੈ ਕਿ ਉਹੋ ਜਿਹੀ ਕਿਰਪਾ ਕਰ ਦਿਓ ਮੇਰੇ ਅੰਦਰ ਪਿਆਸ ਪੈਦਾ ਹੋ ਜੇ ਦਰਸ਼ਨਾਂ ਦੀ। ਬਚਨ ਆਪਾਂ ਪੜ੍ਹਦੇ ਹਾਂ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇੱਕ ਹੋਰ ਬਚਨ ਹੁੰਦਾ ਹੈ, ਦਰਸ ਪਿਆਸ ਮੇਰੇ ਮਨ ਮੋਹਿਓ, ਹਰ ਪੰਖ ਲਗਾਏ ਮਲੀਜੈ, ਮਨ ਮੇਰੇ ਹਰ ਕੇ ਚਰਨ ਰਵੀਜੈ। ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਆਪਾਂ ਬਚਨ ਪੜ੍ਹਦੇ ਹਾਂ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਐ ਪ੍ਰੈ ਤੁਧ ਭਗਵੰਤਾ। ਇਹ ਦਰਸ਼ਨਾਂ ਦੀ ਪਿਆਸ ਹੈ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ ਬਿਲਪ ਕਰੇ ਚਾਤਰਕ ਕੀ ਨਿਆਈ। ਵੀ ਇਸ ਤਰ੍ਹਾਂ ਦੀ ਪਿਆਸ ਮਨ ਅੰਦਰ ਪੈਦਾ ਹੋ ਜੇ, ਹੇ ਵਾਹਿਗੁਰੂ ਜੀ ਸਵਾਸ ਸਵਾਸ ਤੁਹਾਡਾ ਨਾਮ ਜਪਾਂ, ਅੱਗੇ ਕਿਰਪਾ ਕਰ ਰਹੇ ਨੇ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਮ ਲੈ ਕੇ ਗੁਰੂ ਅਰਜਨ ਦੇਵ ਮਹਾਰਾਜ ਸਾਨੂੰ ਸਮਝਾ ਰਹੇ ਨੇ ਵੀ ਹੇ ਵਾਹਿਗੁਰੂ ਤੁਹਾਡੇ ਤੋਂ ਬਗੈਰ, ਤੇਰੇ ਤੋਂ ਬਗੈਰ ਹੋਰ ਕੋਈ ਦੂਜਾ ਨਹੀਂ ਮੈਨੂੰ ਦਿਸਦਾ, ਜਿਹਦੇ ਅੱਗੇ ਜਾ ਕੇ ਮੈਂ ਆਪਣਾ ਦੁੱਖ ਦੱਸਾਂ, ਜਿਹਦੇ ਅੱਗੇ ਜਾ ਕੇ ਮੈਂ ਅਰਦਾਸ ਕਰਾਂ, ਮੈਨੂੰ ਕੋਈ ਦੂਜਾ ਨਜ਼ਰ ਨਹੀਂ ਆਉਂਦਾ।
ਜੋ ਮੇਰੇ ਮਨ ਦੀਆਂ ਮੁਰਾਦਾਂ ਨੂੰ ਪੂਰੀਆਂ ਕਰ ਸਕੇ, ਜੋ ਮੈਨੂੰ ਦੁੱਖਾਂ ਤੋਂ ਬਚਾ ਸਕੇ। ਹੇ ਵਾਹਿਗੁਰੂ, ਵੀ ਤੁਹਾਡੇ ਤੋਂ ਬਗੈਰ ਮੈਨੂੰ ਦੂਜਾ ਕੋਈ ਨਜ਼ਰ ਨਹੀਂ ਆ ਰਿਹਾ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਵੀ ਮੇਰੀ ਨਾਨਕ ਦੀ ਤੁਹਾਡੇ ਚਰਨਾਂ ਵਿੱਚ ਅਰਦਾਸ ਹੈ। ਅੱਗੇ ਕਿਰਪਾ ਕਰ ਰਹੇ ਨੇ, ਆਸਾੜ ਸੁਹੰਦਾ ਤਿਸ ਲਗੈ। ਵੀ ਇਹ ਮਹੀਨਾ ਜਿੱਥੇ ਅੱਤ ਦਾ ਗਰਮੀ ਵਾਲਾ ਹੈ, ਜਿੱਥੇ ਮਨੁੱਖ ਦਾ ਤਨ ਵੀ ਤਪਦਾ ਹੈ ਤੇ ਹਿਰਦਾ ਵੀ ਤਪਦਾ ਹੈ। ਗੁਰੂ ਸਾਹਿਬ ਆਖਦੇ ਨੇ ਇਹ ਤਪਦਾ ਹੋਇਆ ਮਹੀਨਾ ਉਹਨਾਂ ਜੀਵ ਇਸਤਰੀਆਂ ਵਾਸਤੇ, ਉਹਨਾਂ ਜੀਵਾਂ ਵਾਸਤੇ ਸੁਹਾਵਣਾ ਹੈ, ਠੰਡਕ ਵਾਲਾ ਹੈ। ਕਿੰਨਾਂ ਵਾਸਤੇ? ਜਿਸ ਲਗੈ ਆਸਾੜ ਸੁਹੰਦਾ ਤਿਸ ਲਗੈ ਜਿਸ ਮਨ ਹਰ ਚਰਨ ਨਿਵਾਸ, ਜਿਨ੍ਹਾਂ ਦੇ ਮਨ ਅੰਦਰ ਵਾਹਿਗੁਰੂ ਦੇ ਚਰਨਾਂ ਪ੍ਰਤੀ ਪਿਆਰ ਪੈਦਾ ਹੋ ਗਿਆ ਹੈ, ਜਿਨ੍ਹਾਂ ਦੇ ਹਿਰਦੇ ਵਿੱਚ ਵਾਹਿਗੁਰੂ ਦੇ ਨਾਮ ਦਾ ਵਾਸਾ ਹੋ ਗਿਆ ਹੈ, ਜਾਂ ਕਹਿ ਸਕਦੇ ਹਾਂ ਜੋ ਬਾਣੀ ਨਾਲ ਜੁੜ ਗਏ ਨੇ। ਗੁਰੂ ਸਾਹਿਬ ਆਖਦੇ ਨੇ ਇਹ ਤਪਦਾ ਹੋਇਆ ਮਹੀਨਾ ਵੀ ਉਹਨਾਂ ਨੂੰ ਠੰਡਕ ਦੇਣ ਵਾਲਾ ਹੈ, ਉਹਨਾਂ ਲਈ ਸੁਹਾਵਣਾ ਹੈ। ਸੋ ਗੁਰੂ ਸਾਹਿਬ ਨੇ ਸਾਨੂੰ ਸਮਝਾ ਦਿੱਤਾ ਹੈ ਕਿ ਪਰਮੇਸ਼ਰ ਨਾਲ ਜੁੜ ਕੇ ਰਹੀਏ, ਸਵਾਸ ਸਵਾਸ ਪਰਮੇਸ਼ਰ ਦਾ ਨਾਮ ਜਪੀਏ ਤੇ ਇੱਕ ਤੇ ਭਰੋਸਾ ਕਰਨਾ ਹੈ। ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਪਾਰ ਉਤਾਰਾ ਉਹਨਾਂ ਦਾ ਹੀ ਹੈ ਜਿਹੜੇ ਇੱਕ ਨਾਲ ਜੁੜਦੇ ਨੇ, ਇੱਕ ਤੇ ਭਰੋਸਾ ਕਰਦੇ ਨੇ, ਇੱਕ ਤੇ ਆਸ ਰੱਖਦੇ ਨੇ। ਦੋਹਰੇ 'ਚ ਆਪਾਂ ਪੜ੍ਹਦੇ ਹਾਂ ਬਚਨ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲ ਵੋ ਚਹਿ ਖੋਜ ਸ਼ਬਦ ਮੈਂ ਲੇ। ਬਾਣੀ ਹੈ, ਸ਼ਬਦ ਨੂੰ ਖੋਜ ਕੇ ਆਪਾਂ ਪਰਮੇਸ਼ਰ ਨੂੰ ਮਿਲ ਸਕਦੇ ਹਾਂ, ਪਰਮੇਸ਼ਰ ਦਾ ਦਰਸ਼ਨ ਪਾ ਸਕਦੇ ਹਾਂ। ਸੋ ਅਰਦਾਸ ਕਰੀਏ, ਸਤਿਗੁਰੂ ਜੀ ਕਿਰਪਾ ਕਰੋ, ਇਹ ਜੋ ਮਹੀਨਾ ਅੱਜ ਪ੍ਰਾਰੰਭ ਹੋਇਆ ਹੈ, ਸਾਡਾ ਸਭਨਾਂ ਦਾ ਬਾਣੀ ਪੜ੍ਹਦੇ ਹਾਂ, ਸੁਖਮਈ ਆਨੰਦਮਈ ਬਤੀਤ ਹੋਵੇ। ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।